ਸਰਕਾਰੀ ਵੀ ਕੋਈ ਮਿਲਦੀ ਹੈ ਜੀ?
ਦੇਖੋ, ਸਰਕਾਰੀ ਜਦੋਂ ਬਣਿਆ ਨਹੀਂ ਹੋਇਆ ਜਾਂ ਬਣਾ ਲਓ ਕਿ ਉਹ ਸਮਾਨ ਬਹੁਤ ਲੇਟ ਆਉਂਦਾ। ਸਰਜਨ ਦੀ ਫੀਸ ਤੀਹ ਹਜ਼ਾਰ ਰੁਪਇਆ, ਉਸ ਤੋਂ ਬਾਅਦ ਪਲੇਟ ਵੱਖਰਾ, ਡੇਢ ਲੱਖ ਦਾ ਖਰਚਾ ਸਾਂਭ ਲੈਂਦਾ।
ਮੈਨੂੰ ਤਿੰਨ ਹਜ਼ਾਰ ਪੇਮੈਂਟ ਕੈਸ਼ ਦੇ ਦਿਓ। ਕਰੂੰਗਾ ਨਾ ਉਹਨਾਂ ਨੂੰ ਕੰਪਨੀ ਵੀ ਇਹਨਾਂ ਦੀ ਪੇਮੈਂਟ ਆ ਗਈ ਹੈ, ਤੁਸੀਂ ਕਰਾ ਦਿਓ।
ਅੱਛਾ ਅੱਛਾ ਅੱਛਾ, ਤੁਸੀਂ ਕਾਲ ਕਰਨੀ ਤਾਂ ਫੇਰ ਉਹਨਾਂ ਨੇ ਕਹਾ ਵਾ, ਨਹੀਂ ਤੇ ਬੈਠੇ ਰਹੋ ਇੱਦਾਂ ਹੀ।
ਹਾਂਜੀ, ਪਹਿਲਾਂ ਮੈਂ ਕੰਪਨੀ ਕਾਲ ਕਰੂੰਗਾ, ਉਹਨਾਂ ਨੇ ਫਿਰ ਡਾਕਟਰ ਨੂੰ ਕਾਲ ਕਰਨੀ ਵੀ ਪੇਮੈਂਟ ਆ ਗਈ। ਮੈਂ
ਜਲੰਧਰ ਸਿਵਲ ਹਸਪਤਾਲ ਦੇ ਵਿੱਚ ਇੱਕ ਐਸਾ ਰੈਕਟ ਚੱਲ ਰਿਹਾ ਜੋ ਮਰੀਜ਼ਾਂ ਦੇ ਨਾਲ ਲੁੱਟ ਅਤੇ ਡਰਾ ਕੇ ਇਲਾਜ ਕਰ ਰਿਹਾ ਹੈ। Star News Punjabi ਟੀਵੀ ਦੀ ਗੁਪਤ ਸਟਿੰਗ ਟੀਮ ਨੇ ਐਸੇ ਸਬੂਤ ਕੈਮਰੇ ਦੇ ਵਿੱਚ ਕੈਦ ਕੀਤੇ ਨੇ, ਜਿਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਦਲਾਲ ਅਤੇ ਸਰਕਾਰੀ ਡਾਕਟਰ ਦੀ ਮਿਲੀ ਭੁਗਤ ਨਾਲ ਸਰਜੀਕਲ ਪਲੇਟਾਂ ਵੇਚਣ ਵਾਲੇ ਨੂੰ ਕੈਮਰੇ ਦੇ ਵਿੱਚ ਕੈਦ ਕੀਤਾ ਗਿਆ। ਦੇਖੋ ਕਿਵੇਂ ਆਯੁਸ਼ਮਾਨ ਕਾਰਡ ਦੇ ਨਾਂ ਤੇ ਗਰੀਬ ਲੋਕਾਂ ਨੂੰ ਜਲੰਧਰ ਸਿਵਲ ਹਸਪਤਾਲ ਦੇ ਵਿੱਚ ਗੁੰਮਰਾਹ ਕੀਤਾ ਜਾ ਰਿਹਾ ਹੈ। ਹੁਣ ਦੇਖਣਾ ਹੋਵੇਗਾ ਕਿ ਕਦ ਜਲੰਧਰ ਸਿਵਲ ਹਸਪਤਾਲ ਦੇ ਵਿੱਚ ਇਹਨਾਂ ਏਜੰਟਾਂ ਤੇ ਸਰਕਾਰੀ ਡਾਕਟਰਾਂ ਦੇ ਉੱਤੇ ਸਿਹਤ ਵਿਭਾਗ ਕਾਰਵਾਈ ਕਰਦਾ ਹੈ।
ਸਰਕਾਰੀ ਵੀ ਕੋਈ ਮਿਲਦੀ ਹੈ ਜੀ? ਮਾਤੜ ਹੈ ਤੁਹਾਨੂੰ ਪਤਾ।
ਹਾਂਜੀ, ਦੇਖੋ, ਸਰਕਾਰੀ ਜੀ ਫਿਰ ਆਯੁਸ਼ਮਾਨ ਕਾਰਡ ਆ,
ਆਯੁਸ਼ਮਾਨ ਕਾਰਡ ਮੈਂ ਬਣਿਆ ਨਹੀਂ ਹੋਇਆ।
ਤੇ ਜਦੋਂ ਬਣਿਆ ਨਹੀਂ ਹੋਇਆ ਜਾਂ ਬਣਾ ਲਓ ਕਿ ਉਹ ਸਮਾਨ ਬਹੁਤ ਲੇਟ ਆਉਂਦਾ ਹਫ਼ਤਾ ਦਸ ਦਿਨ।
ਨਹੀਂ ਤੇ ਇਹਦਾ ਫਾਇਦਾ ਹੀ ਨਹੀਂ।
ਉਹਦਾ ਫਾਇਦਾ।
ਦੇਖੋ, ਅਸੀਂ ਹੈਗੇ ਆ ਮੁਲਾਜ਼ਮ, ਅਸੀਂ ਜੇ ਪ੍ਰਾਈਵੇਟ ਜਾਵਾਂਗੇ, ਅਸੀਂ ਇੱਥੇ ਹੁਣ ਚਲੋ ਸਰਕਾਰ ਨਾਲ ਬੰਨੇ ਹੋਏ ਹਾਂ, ਨਹੀਂ ਤਾਂ ਤੁਹਾਨੂੰ ਪਤਾ ਫਰੀ ਦੇ ਨਾਲ ਤੁਸੀਂ ਸਰਕਾਰੀ
ਜੀ।
ਕਹਿੰਦੇ ਉਹ ਖਰਚਾ ਬਹੁਤ ਹੈਗਾ।
ਉੱਥੇ ਵੀ ਆਪ ਹੀ ਦੇ ਦਿਓ। ਸਰਜਨ ਦੀ ਫੀਸ ਤੀਹ ਹਜ਼ਾਰ ਰੁਪਇਆ, ਉਸ ਤੋਂ ਬਾਅਦ ਪਲੇਟ ਵੱਖਰਾ, ਡੇਢ ਲੱਖ ਦਾ ਖਰਚਾ ਸਾਂਭ ਲੈਂਦਾ।
ਹਾਂਜੀ।
ਉਹ ਇੱਥੇ ਅਸੀਂ ਫਰੀ ਕਰਦੇ ਸਭ ਕੁਛ, ਠੀਕ ਆ।
ਹੂੰ।
ਉਹ ਚਲੋ ਸਾਡੀ ਸਰਕਾਰ ਨਾਲ ਬੰਨੀ ਕਰਕੇ ਤਾਂ ਅਸੀਂ ਹੋ ਜਾਂਦੇ ਹਾਂ, ਨਹੀਂ ਤਾਂ।
ਕਿੰਨੇ ਦੀ ਮਿਲਣੀ ਪਈ ਪਲੇਟ?
ਇਹਨਾਂ ਦੀ ਯਾਰ ਮੈਂ ਮੈਂ ਉਹਨਾਂ ਨੂੰ ਪੰਦਰਾਂ ਵੀਹ ਮਿੰਟ ਹੋਣੇ ਤੇ ਮੇਰਾ ਦਿਮਾਗ 'ਚ ਨਿਕਲਿਆ, ਮੈਂ ਉਹਨਾਂ ਨੂੰ ਕਹਿ ਹੀ ਕਿੰਨੀ ਕਰ ਤੇਰਾਂ ਹਜ਼ਾਰ ਨਹੀਂ ਨਹੀਂ, ਤੇਰਾਂ ਤਾਂ ਤੇਰਾਂ ਗਿਆ, ਤੇਰਾਂ ਤਾਂ ਕਰਾ ਦੂੰਗੀ ਮੈਂ।
ਪਹਿਲਾਂ ਤੇਰਾਂ ਹਜ਼ਾਰ ਕਰਦੇ, ਹੁਣ ਚੌਦਾਂ ਚੌਦਾਂ ਹਜ਼ਾਰ ਕਿਤੇ ਕਹਿਣ ਲੱਗ ਗਏ। ਤੇਰਾਂ ਹਜ਼ਾਰ ਦੇ।
ਤੇਰਾਂ ਕਰਾ ਦੂੰਗਾ।
ਤੇ ਹੋਰ ਕੰਪਨੀ ਦੀ ਹੁੰਦੀ, ਕਿਹੜੀ ਕੰਪਨੀ ਦੀ ਇਹ?
ਭਾਈ ਬ੍ਰਾਈਟ ਦੀ ਆਊਗੀ।
ਹਾਂਜੀ, ਬਲੇਡ ਬਰਾਈਡ।
ਬ੍ਰਾਈਟ ਦੀ ਆਊਗੀ ਭਾਜੀ। ਬ੍ਰਾਈਟ ਬ੍ਰਾਈਟ ਵੈਸੇ ਕੰਪਨੀ ਦਾ ਨੇਮ ਹੈਗਾ ਵਾ ਜੀ ਡੀ ਇੰਟਰਪ੍ਰਾਈਜ਼।
ਅੱਛਾ ਅੱਛਾ। ਤੇ ਉਹਦਾ ਕੀ ਕਹਿੰਦੇ ਆ, ਤੇ ਕਿੰਨੇ ਉਹ ਮਿਲ ਜਾਣੀ ਉਸੇ ਵੇਲੇ ਮਿਲ ਜੂਗੀ ਜਾਂ ਆਪਰੇਸ਼ਨ ਮਿਲ ਜਾਣੀ?
ਭਾਜੀ ਆਪਾਂ ਕੱਲ੍ਹ ਦੀ ਦਿੱਤੀ ਸੀ।
ਦਿੱਤੀ ਹੋਈ ਹੈ? ਕਿੱਥੇ?
ਕੱਲ੍ਹ ਦੀ ਦਿੱਤੀ ਹੈ, ਕਹਿੰਦੇ ਸੀ ਕੱਲ੍ਹ ਆਪਰੇਸ਼ਨ, ਅਸੀਂ ਉੱਪਰ ਹੀ ਜਾਣਾ।
ਅੱਛਾ, ਉੱਪਰ ਥੀਏਟਰ 'ਚ ਜਾਂਦੇ ਆ।
ਓ ਟੀ 'ਚ ਜਾਣਾ, ਹਾਂਜੀ।
ਓਕੇ ਓਕੇ। ਉਹਨੇ ਡਾਕਟਰ ਸਾਹਿਬ ਕਹਿੰਦੇ ਸੀ ਨਾ ਕਿ ਆਪਣਾ ਇਹ
ਸਾਨੂੰ ਕਾਲ ਆਈ ਸੀ ਕਿ ਇਹਨਾਂ ਦਾ ਕੱਲ੍ਹ ਆਪਰੇਸ਼ਨ ਆ, ਆਪਾਂ ਕੱਲ੍ਹ ਸਵੇਰੇ ਹੀ ਦੇ ਗਏ ਸੀਗੇ ਅੱਠ ਵਜੇ। ਮੈਂ ਇਹਨਾਂ ਤੋਂ ਕੱਲ੍ਹ ਆਇਆ ਸੀਗਾ ਨਾ।
ਅੱਛਾ, ਉਹ ਤਾਂ ਕਹਿੰਦੇ ਆਪਣਾ ਫਾਈਨਲ ਕਰਨਾ, ਕਦੋਂ ਕਰਨਾ ਆਪਰੇਸ਼ਨ?
ਅੱਗੇ ਡਾਕਟਰ ਵੀ ਆਪੇ ਵੀ ਕਰ ਲਓ, ਮੈਂ ਕਰ ਕਰ
ਮੈਨੂੰ ਪੇਮੈਂਟ ਕਰੋਗੇ ਤਾਂ ਮੈਂ ਕਾਲ ਕਰੂੰਗਾ ਨਾ ਉਹਨਾਂ ਨੂੰ ਕੰਪਨੀ ਵੀ ਇਹਨਾਂ ਦੀ ਪੇਮੈਂਟ ਆ ਗਈ ਹੈ, ਤੁਸੀਂ ਕਰਾ ਦਿਓ।
ਅੱਛਾ ਅੱਛਾ ਅੱਛਾ, ਤੁਸੀਂ ਕਾਲ ਕਰਨੀ ਤਾਂ ਫੇਰ ਉਹਨਾਂ ਨੇ ਕਹਾ ਵਾ, ਨਹੀਂ ਤੇ ਬੈਠੇ ਰਹੋ ਇੱਦਾਂ ਹੀ।
ਹਾਂਜੀ, ਪਹਿਲਾਂ ਮੈਂ ਕੰਪਨੀ ਕਾਲ ਕਰੂੰਗਾ, ਉਹਨਾਂ ਨੇ ਫਿਰ ਡਾਕਟਰ ਨੂੰ ਕਾਲ ਕਰਨੀ ਵੀ ਪੇਮੈਂਟ ਆ ਗਈ। ਮੈਂ ਕਿਹਾ
ਉਹ ਕਹਿੰਦੇ ਉਸੇ ਟਾਈਮ ਦੇਈ ਜਾਂਦੇ ਨਾਲ ਹੀ ਬੰਦੇ ਬੰਦੇ ਦਾ ਕਹਿੰਦੇ।
ਹੈਂ? ਜਾਣੀ ਉਹ ਕਹਿੰਦੇ ਮੈਂ ਹੈਗਾ ਓਟੀ ਵਿੱਚ।
ਭਾਜੀ ਮੈਨੂੰ ਸੀਗਾ ਕੱਲ੍ਹ ਫੋਨ। ਮੈਨੂੰ ਤਿੰਨ ਹਜ਼ਾਰ ਪੇਮੈਂਟ ਕੈਸ਼ ਦੇ ਦੋਗੇ ਤਾਂ ਜ਼ਿਆਦਾ ਵਧੀਆ।
ਕੈਸ਼ ਹੋਣੇ ਨਹੀਂ ਯਾਰ।
ਦੇਖ ਲਓ ਟਰਾਈ ਕਰਕੇ।
ਨਹੀਂ ਹੈਗੇ ਕੈਸ਼, ਉਹ ਕੈਸ਼ ਰੱਖਦਾ ਕੋਣ ਅੱਜ ਕੱਲ੍ਹ?
ਅੱਜ ਕੱਲ੍ਹ ਪੰਜਾਹ ਰੁਪਏ ਹੋਣੇ
ਆਨਲਾਈਨ ਪਵਾ ਦਾਂਗੇ। ਉਹ
ਉਹ ਹੈ ਹਾਂ, ਇਹ ਤਾਂ ਸੈਂਡ ਕਰ ਦੋ ਮੈਨੂੰ ਕੱਲ੍ਹ।
ਠੀਕ ਫੋਟੋ ਜੋ ਪਾ ਦੇ। ਹਾਂ।
ਫਿਰ ਤੁਹਾਨੂੰ ਮੈਂ ਸੈਂਡ ਕਰਦਾ, ਮੈਨੂੰ ਪਾ ਜਾਣਾ ਸੈਂਡ ਹੋ ਕੇ।
ਹਾਂ, ਤੁਹਾਨੂੰ ਮੈਂ ਨਾਲ ਸਕਰੀਨਸ਼ਾਟ ਵੀ ਪਾ ਦੂੰਗਾ।
ਆਪਰੇਸ਼ਨ ਹੁਣ ਇੱਕ ਦੋ ਦਿਨਾਂ ਬਾਅਦ ਹੀ ਹੋਣਾ। ਇਹ ਛੁੱਟੀ ਆ, ਦੁਸਹਿਰਾ ਵਾ।
ਕੱਲ੍ਹ ਤਾਂ ਨਹੀਂ ਹੋਣਾ, ਪਰਸੋਂ ਹੈ।
ਕੱਲ ਉੱਤੇ ਨਹੀਂ ਹੋਣਾ, ਪਰਸੋਂ ਹੀ ਹੋ ਗਏ। ਪਰਸੋਂ ਵੀ ਉਹ ਕਹਿੰਦੇ ਟੈਸਟ ਕਰਨੇ ਪਹਿਲਾਂ, ਉਸ ਤੋਂ ਬਾਅਦ।
ਚੈੱਕ ਕਰਨੇ।
ਹਾਂ, ਉਹ ਜਮ੍ਹਾਂ ਕਰਾਉਣੇ ਉੱਪਰ। ਹਾਂ, ਕੱਲ੍ਹ ਦਾ ਨਹੀਂ ਹੋਣਾ ਕੁਛ ਵੀ, ਬਸ ਠੀਕ ਹੈ, ਤਾਂ ਰਾਤ ਬਰਾਬਰ।
ਉਹ ਮੈਂ ਕਿਹਾ ਜਿਹੜੀ ਪੇਮੈਂਟ ਹੈਗੀ ਆ, ਆਪਣੇ ਡਾਕਟਰ ਹਰਮੀਤ ਨੂੰ ਦੇ ਦਈਏ ਆਪਾਂ।
ਸਰ, ਡਾਕਟਰ ਰਣਵੀਰ ਨੂੰ, ਚਲੋ ਜੀ, ਡਾਕਟਰ ਕੋਲੋਂ ਫੜ ਲਾਂਗੇ, ਕਹਿੰਦੀ ਡਾਕਟਰ ਨੂੰ ਚਲੋ।
ਅਗਰ ਡਾਕਟਰ ਨੂੰ ਮੈਂ ਡਾਕਟਰ ਨੂੰ ਮੈਂ ਦੇ ਦੇਣਾ ਪੇਮੈਂਟ ਕਰਨਾ।
ਕੋਈ ਨੀ, ਡਾਕਟਰ ਕਿੱਥੇ ਤੁਹਾਡੇ ਕੋਲ?
ਨਹੀਂ ਨਹੀਂ, ਡਾਕਟਰ ਸਾਹਿਬ ਨੇ ਮੈਨੂੰ ਕਹਿੰਦੇ ਕਿ ਅੱਜ ਉਹਨਾਂ ਅੱਜ ਆਪਰੇਸ਼ਨ ਡੇ ਹੈਗਾ ਉਹਨਾਂ ਦਾ। ਅੱਜ ਆ ਕੇ ਪੇਮੈਂਟ ਕਿੰਨੀ ਦੇਰ ਨੂੰ ਤੁਸੀਂ ਆ ਰਹੇ ਹੋ?
ਹਾਂਜੀ ਹਾਂਜੀ, ਕੋਈ ਕੋਈ ਨਹੀਂ, ਕੋਈ ਨਹੀਂ, ਅਸੀਂ ਤੁਹਾਡੇ ਕੋਲੋਂ ਫੜ ਲੈਂਦੇ ਹਾਂ ਜੀ।
ਤੇ ਕਿੰਨੀ ਦੇਰ ਨੂੰ ਆ ਰਹੇ ਹੋ ਤੁਸੀਂ?
ਮੈਂ ਅੱਧੇ ਘੰਟੇ ਤੱਕ ਆ ਗਿਆ ਤੁਹਾਡੇ ਕੋਲ।
ਅੱਧੇ ਘੰਟੇ ਤੱਕ ਆ ਜਾਓ, ਠੀਕ ਹੈ ਜੀ, ਆ ਜਾਓ, ਆ ਜਾਓ।
ਥੱਲੇ ਥੱਲੇ ਆ ਕੇ ਮੈਨੂੰ ਫੜਾ ਜਿਓ ਬਸ ਇੱਕ ਜਣਾ।
ਕੋਈ ਨਹੀਂ, ਤੂੰ ਆ ਕੇ ਲੈ ਜਿਓ ਮਹਾਰਾਜ, ਮੇਰੇ ਕੋਲ ਤੁਰ ਨਹੀਂ ਹੁੰਦਾ, ਤੁਹਾਨੂੰ ਪਤਾ ਹੀ ਉੱਥੇ ਹੀ ਕੰਮ ਖਰਾਬ ਹੋਇਆ।
ਕੋਲ ਕੋਈ ਭਾਜੀ, ਕੋਲ ਕੋਈ ਤਾਂ ਹੋਏਗਾ ਜੀ।
ਉਹ ਚਲੋ, ਮੇਰਾ ਮੇਰਾ ਲੜਕਾ ਆਏਗਾ ਮੇਰੇ ਕੋਲੋਂ, ਉਹਨੇ ਜਾਣਾ ਸੀ ਕਿਤੇ ਕੰਮ।
ਠੀਕ ਹੈ ਜੀ।
ਚਲੋ ਕੋਈ ਨਹੀਂ, ਤੁਸੀਂ ਆ ਜਾਓ, ਮਾੜਾ ਆ ਕੇ ਘੰਟੀ ਮਾਰੋ ਮੈਨੂੰ ਤੁਸੀਂ ਆ ਕੇ।
ਮੈਮ, ਜਿਹੜਾ ਇੱਥੇ ਸਿਵਲ ਹਸਪੀਟਲ ਦੇ ਵਿੱਚ ਡਾਕਟਰ ਸਾਹਿਬ ਦਾ ਸਟਿੰਗ ਆਪਰੇਸ਼ਨ ਕੀਤਾ ਹੈਗਾ, ਤੁਹਾਨੂੰ ਵੀਡੀਓ ਦੇ ਸਕਦੇ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਹਾਂਜੀ, ਮੈਂ ਅ, ਜੋ ਵੀ ਇਹ ਮਾਮਲਾ ਹੈ, ਇਹ ਇਹ ਮੇਰੇ ਨੌਲੇਜ ਦੇ ਵਿੱਚ ਆਇਆ ਹੈ ਔਰ ਇਹਦੇ ਵਿੱਚ ਅ, ਇੱਕ ਇਨਕੁਆਇਰੀ ਜਾਂ ਬੋਰਡ ਬਣਾ ਦਿੱਤਾ ਗਿਆ ਹੈ। ਅ, ਜੋ ਵੀ ਡਾਕਟਰ ਜਾਂ ਜੋ ਵੀ ਕਰਮਚਾਰੀ ਜਾਂ ਅਧਿਕਾਰੀ ਇਹਦੇ ਵਿੱਚ ਲਿਪਤ ਪਾਇਆ ਗਿਆ ਜਾਂ ਕੋਈ ਦੋਸ਼ੀ ਪਾਇਆ ਗਿਆ, ਉਹਦੇ ਅਗੇਂਸਟ ਮਤਲਬ ਕਿ ਸਖਤ ਕਾਰਵਾਈ ਕੀਤੀ ਜਾਏਗੀ।
ਹਮ ਜਿਹੜੇ ਪ੍ਰਾਈਵੇਟ ਵੈਂਡਰਸ ਦਾ ਉਹ ਆਪਣਾ ਵੀਡੀਓ ਵਿੱਚ ਕਹਿ ਰਹੇ ਆ, ਡਾਕਟਰ ਸਾਹਿਬ ਵੀ ਕਹਿ ਰਹੇ, ਜਾਂ ਵੈਂਡਰ ਵੀ ਇੱਥੇ ਆਏਗਾ, ਉਹ ਵੀ ਕਹਿ ਰਿਹਾ ਕਿ ਇਹ ਹਸਪੀਟਲ ਆਪਣੇ ਆਪਣਾ ਆਪਰੇਸ਼ਨ ਹੋਣ ਤੋਂ ਪਹਿਲਾਂ ਹੀ ਆਪਾਂ ਜਿਹੜੀ ਪਲੇਟਸ ਪਹੁੰਚਾ ਦਿੰਦੇ ਹੈਗੇ ਆ ਤੇ ਜਿਹੜਾ ਸਾਰਾ ਇੱਦਾਂ ਚੱਲਦਾ ਹੈਗਾ ਮਿਕਸਰ ਮਿਕਸਰ ਜਿਹੜਾ ਹੈ।
ਉਹਦੇ ਉਹਦੇ ਵਿੱਚ ਇਹ ਹੈ ਕਿ ਜਿਹੜੇ ਤਾਂ ਆਯੁਸ਼ਮਾਨ ਐਲੀਜੀਬਲ ਹੁੰਦੇ ਨੇ ਸਾਡੇ ਕੋਲ ਪੇਸ਼ੈਂਟਸ, ਅਸੀਂ ਉਹਨਾਂ ਦੇ ਇੱਥੇ ਹੀ ਪਰਚੇਸ ਕਰਦੇ ਹਾਂ ਇੰਪਲਾਂਟ ਵਗੈਰਾ, ਹਸਪੀਟਲ ਵੱਲੋਂ ਹੀ ਸਪਲਾਈ ਹੁੰਦੀ ਹੈ। ਬਾਕੀ ਜਿਹੜੀ ਇਸ ਤਰ੍ਹਾਂ ਦੇ ਆ ਪੇਸ਼ੈਂਟਸ ਜਿਹੜੇ ਆਯੁਸ਼ਮਾਨ ਆਯੁਸ਼ਮਾਨ ਐਲੀਜੀਬਲ ਨਹੀਂ ਹੈਗੇ ਨਾ, ਉਹਨਾਂ ਦੀ ਰੀਇੰਬਰਸਮੈਂਟ ਹੋ ਸਕਦੀ ਹੈ, ਜੇ ਵੀ ਸਪੋਜ਼ ਈਐਸਆਈ ਦੇ ਨਾਲ ਐਮਪੈਨਲ ਹੋਣ ਜਾਂ ਵੈਸੇ ਕੋਈ ਐਕਸ ਸਰਵਿਸਮੈਨ ਹੋਣ, ਤਾਂ they can get reimbursement for this thing.
ਜਿਸ ਤਰ੍ਹਾਂ ਮੈਂ ਦੇਖਿਆ ਗਿਆ ਕਿ ਆਪਣਾ ਕੰਪਨੀਆਂ ਦੇ ਜਿਹੜੇ ਆਪਣਾ ਏਜੰਟਸ ਕੇ ਇੱਥੇ ਹੁੰਦੇ ਹੈਗੇ ਆ, ਜਿੱਦਾਂ ਡਾਕਟਰ ਸਾਹਿਬ ਵੀ ਕਹਿ ਰਹੇ ਜਾਂ Agent ਵੀ ਆਇਆ ਇੱਥੇ ਪਲੇਟਸ ਤੇ, ਕੀ ਇਹ ਲੀਗਲੀ ਤੌਰ ਤੇ ਸਹੀ ਹੈ?
ਇਹ ਮੇਰੀ ਨੌਲੇਜ ਦੇ ਵਿੱਚ ਨਹੀਂ ਹੈ। This is first time you have brought into my knowledge ਔਰ ਇਹਦੇ ਵਿੱਚ ਜੇ ਵੀ ਕੋਈ ਇੱਕ ਪਰਸੈਂਟ ਵੀ ਸੱਚ ਹੋਏਗਾ ਤਾਂ ਉਹਨਾਂ ਦੇ ਅਗੇਂਸਟ ਸਖਤ ਕਾਰਵਾਈ ਕੀਤੀ ਜਾਏਗੀ ਔਰ ਇਸ ਤਰ੍ਹਾਂ ਦਾ ਕਦੀ ਵੀ ਸਿਵਲ ਹਸਪੀਟਲ ਦੇ ਵਿੱਚ ਇਹਨੂੰ ਅਲਾਉ ਨਹੀਂ ਕੀਤਾ ਜਾਏਗਾ।